ਉਹ ਕੀ ਸਾਲਾ ਗੱਡ ਖਾਨਾ ਲੈ ਲਿਆ, ਖਾਈ ਜਾਂਦੀ ਐ ਤੇ ਗੋਹਾ ਕਰੀ ਜਾਂਦੀਆਂ ਨੇ। ਗੋਹਾ ਚੁੱਕ ਚੁੱਕ ਕੇ ਤੇ ਮੇਰੀ ਬੱਸ ਹੀ ਹੋ ਗਈ ਏ। ਲੱਗਦਾ ਵੇਚਣੀਆਂ ਹੀ ਪੈਣੀਆਂ, ਕੁਝ ਪੱਲੇ ਨਹੀਂ ਪੈਂਦਾ ਪਿਆ ਹੈਗਾ।
ਉਸਤਾਦ, ਜ਼ਿੰਦਗੀ 'ਚ ਵਾਧਾ ਘਾਟਾ ਚੱਲਦਾ ਹੀ ਰਹਿੰਦਾ, ਐਵੇਂ ਨਾ ਬੋਲਿਆ ਕਰ ਕਰਮਾਂ ਵਾਲੀਆਂ ਨੂੰ, ਆਪੇ ਹੀ ਕੁਝ ਪਾਣਗੇ ਪੱਲੇ ਵਿਚਾਰੀਆਂ, ਐਵੇਂ ਬੋਲਦਾ ਰਹਿਣਾ ਤੂੰ।
ਕਰਮਾਂ ਵਾਲੀ ਦਾ ਸਵੇਰੇ ਸਵੇਰੇ ਫਿਰ ਗੋਹਾ ਵੀ ਚੁੱਕ ਕੇ ਵੇਖੀਂ ਨਾ, ਐਵੇਂ ਗੱਲਾਂ ਮਾਰੀ ਜਾਂਦਾ। ਗੱਲਾਂ ਤੇ ਕੋਈ ਵੀ ਮਾਰ ਲਏਗਾ, ਚੁੱਕ ਕੇ ਵੇਖ ਪਹਿਲੇ ਗੋਹਾ, ਨਾਲੇ ਜਿਹੜਾ ਗੋਹਾ ਚੱਕਦਾ ਨਾ ਉਹਨੂੰ ਪੁੱਛ ਕੇ ਵੇਖ। ਨਾਲੇ ਤੇਰਾ ਕੰਮ ਏ ਪੱਠੇ ਪਾਣਾ, ਪੱਠੇ ਪਾ, ਨਹੀਂ ਤੇ ਤਨਖਾਹ ਘਟਾ ਦਾਂਗਾ।
ਉਸਤਾਦ, ਜੇ ਤੂੰ ਜ਼ਿਆਦਾ ਹੀ ਤੰਗ ਹੈ ਨਾ, ਮੈਂ ਵਪਾਰੀ ਨੂੰ ਬੁਲਾ ਲੈਣਾ ਆ, ਵੇਚ ਦੇ ਸਾਰੀਆਂ ਮੱਝਾਂ। ਮੇਰਾ ਕੰਮ ਹੈ ਨਾ ਪੱਠੇ ਪਾਣਾ, ਮੈਂ ਪੱਠੇ ਪਾ ਦੇ ਨੇ, ਵਪਾਰੀ ਨੂੰ ਫੋਨ ਲਾਣਾ ਆ।
ਉਹ ਹਾਂ ਹਾਂ, ਕਰ ਵਪਾਰੀ ਨੂੰ ਫੋਨ। ਐ ਮੱਝ ਵੇਚੀਂ ਓਏ, ਨਾਲੇ ਇਹਦਾ ਕਿੱਲੋ ਤੇ ਦੁੱਧ ਰਹਿ ਗਿਆ, ਨਾਲੇ ਘਰ ਪੈਸਾ ਆ ਜਾਏਗਾ, ਨਾਲੇ ਆ ਮੱਝਾਂ ਨੂੰ ਵੰਡਾ ਲੈ ਦਾਂਗੇ ਥੋੜਾ ਜਿਹਾ।
ਹਾਂ ਹਾਂ, ਕਰਨਾ ਉਸਤਾਦ ਮੈਂ ਫੋਨ, ਬੁਲਾਣਾ ਵਪਾਰੀ ਨੂੰ। ਤੂੰ ਗੋਹਾ ਚੱਕ ਲੈ ਓਨੇ ਤੱਕ। ਸਾਲਾ ਕੰਮ ਧੇਲੀ ਦਾ ਨਹੀਂ ਕਰਦਾ ਹੈਗਾ, ਪੈਸਾ ਪੈਸਾ ਕਰਦਾ ਰਹਿੰਦਾ। ਹੈਲੋ।
ਉਹ ਹਾਂ ਵੀ ਪੁੱਤਰ।
ਵਪਾਰੀ ਯਾਰ, ਕਿੱਥੇ ਆ ਯਾਰ? ਆਜਾ ਯਾਰ, ਛੇਤੀ ਕਰ, ਇੱਕ ਝੋਟੀ ਵੇਚਣੀ ਆਪਾਂ।
ਝੋਟੀ ਕਿਹੜੀ, ਜਿਹਦਾ ਕਿੱਲੋ ਦੁੱਧ ਹੈ?
ਯਾਰ, ਭਾਵੇਂ ਕਿੱਲੋ ਭਾਵੇਂ ਅੱਧਾ ਕਿੱਲੋ ਏ, ਤੂੰ ਘਰ ਆ ਯਾਰ, ਆਪਾਂ ਝੋਟੀ ਵੇਚਣੀ ਏ, ਜਬਲੀਏ ਜਿਹਾ ਮਾਰੀ ਜਾਨੇ।
ਲੈ, ਤੂੰ ਕਾਹਦੀ ਟੈਨਸ਼ਨ ਲੈਣ ਲੱਗ ਗਿਆ ਯਾਰ? ਤੈਨੂੰ ਪਤਾ ਸੋਹਣ ਸਿੰਘ ਮਜ਼ਾਕ ਹੀ ਕਰਦੇ ਰਹਿੰਦੇ ਨੇ। ਕੋਈ ਗੱਲ ਨਹੀਂ, ਆ ਗਿਆ, ਵਿਖਾਨਾ ਤੇਰੀ ਝੋਟੀ। ਹੈਂ, ਆ ਗਿਆ, ਆ ਗਿਆ। ਚਲੋ ਵੀ ਮੁੰਡਿਓ, ਹੋ ਜਾਓ ਫਿਰ ਰੈਡੀ ਮਾੜਾ ਜਿਹਾ, ਝੋਟੀ ਵਿਖਾਣੀ ਆਪਾਂ ਇੱਕ, ਹੈਂ। ਚਲੋ ਚਲੀਏ।
ਸਾਲੇ ਕੋਲ ਇੱਕ ਮੱਝ ਦਾ ਗੋਹਾ ਨਹੀਂ ਚੁਕੀਚਿਆ ਹੈਗਾ, ਹੁਣ ਤਾਂ ਸਾਲਾ ਮੱਝਾਂ ਵੇਚਣ ਨੂੰ ਸਾਰੇ ਤਿਆਰ ਹੋਏ ਐ। ਓ ਮੈਂ ਕਰਦਾ ਵਪਾਰੀ ਨੂੰ ਫੋਨ, ਕਰ ਦੇ ਮੱਝ ਤਿਆਰ।
ਤਿਆਰ ਕਰਨ ਨੂੰ ਸਾਲਿਆ ਇੱਥੇ ਇਹਨੂੰ ਸੁਰਖੀ ਬਿੰਦੀ ਲਾਣੀ ਏ? ਆਪੇ ਹੀ ਵਪਾਰੀ ਆ ਜਾਏਗਾ ਤੇ ਵੇਖ ਲਏਗਾ ਆਪ ਹੀ।
ਚਲ ਠੀਕ ਹੈ, ਠੀਕ ਹੈ, ਫਿਰ ਆ ਜਾਏਗਾ।
ਚੱਲ ਜਾ।
ਲੱਗਦਾ ਇਹੀ ਘਰ ਲੱਗਦਾ ਮੈਨੂੰ, ਹਨਾ?
ਹਾਂ, ਇਹੀ ਹੈ। ਡੰਗਰ ਡੁੰਗਰ ਵਾਧੂ ਨੇ।
ਹਾਂ। ਉਹ ਹਾਂ ਵੀ, ਘਰੇ ਆ?
ਉਹ ਨਹੀਂ ਨਹੀਂ ਭਰਾ, ਮੈਂ ਤੇ ਹਵੇਲੀ 'ਚ ਆਂ।
ਸਾਲੇ ਬੇਇੱਜ਼ਤੀ ਬੜੀ ਕਰੀ ਜਾਂਦੇ ਨੇ ਘਰ ਵੜਨ ਤੋਂ ਪਹਿਲਾਂ ਹੀ। ਹੋਰ ਵੀ ਚਮਨ ਸਿੰਘ, ਕੀ ਹਾਲ ਆ?
ਹਾਂ, ਠੀਕ ਆ, ਠੀਕ ਆ।
ਹੋਰ ਫਿਰ ਠੀਕ ਆ? ਕਿਹੜੀ ਝੋਟੀ ਵੇਚਣੀ ਆ ਫਿਰ?
ਇਹ ਵਾਲੀ।
ਲੈ ਵੇ ਲੈ। ਚਮਨ ਸਿਆਂ, ਝੋਟੀ ਆਪਣੀ ਆ?
ਉਹ ਨਾ ਨਾ, ਇਹ ਤੇ ਮੈਂ ਕੱਲ ਕਿਰਾਏ ਤੇ ਲੈ ਕੇ ਆਇਆ ਸੀ।
ਉਹ ਭਰਾਵਾ, ਮੇਰਾ ਮਤਲਬ ਘਰ ਦੀ ਪਾਲੀ ਆ।
ਹਾਂ ਹਾਂ, ਘਰ ਦੀ ਪਾਲੀ ਏ।
ਹਾਂ, ਝੋਟੀ ਤਾਂ ਵੈਸੇ ਘੈਂਟ ਆ ਯਾਰ, ਥੋੜੀ ਕਮਜ਼ੋਰ ਆ।
ਆ ਕਮਜ਼ੋਰ ਨੂੰ ਸਾਲਿਆ ਤੂੰ ਇੱਥੇ ਕੁਸ਼ਤੀਆਂ ਲੜਾਣੀ ਏ?
ਉਹ ਨਹੀਂ ਨਹੀਂ, ਮਤਲਬ ਮੈਂ ਕਹਿੰਦਾ ਤੂੰ ਇਹਨੂੰ ਪੱਠੇ ਪੁੱਠੇ ਨਹੀਂ ਪਾਉਂਦਾ ਹੈਗਾ?
ਉਹ ਪੱਠੇ ਤੇ ਪਾਨੇ ਆਂ, ਚੱਲ ਤੂੰ ਵੀ ਘਰ ਜਾ ਕੇ ਥੋੜੇ ਪਾ ਲਈਂ।
ਉਹ ਤਾਂ ਅਸੀਂ ਚੱਲ ਪਾ ਹੀ ਲੈਣੇ ਨੇ। ਹਾਂ, ਦੁੱਧ ਕਿੰਨਾ ਕੁ ਵੈਸੇ ਇਹਦਾ?
ਸਾਲਿਆ, ਜੇ ਦੁੱਧ ਦਿੰਦੀ ਹੁੰਦੀ, ਮੈਂ ਤੈਨੂੰ ਲਫੰਗੜ ਜਿਹੇ ਨੂੰ ਵੇਚਣੀ ਸੀ। ਚੱਲ ਆ ਕਿਲੋ ਕੁ ਦੁੱਧ ਲੈ ਜਾ ਯਾਰ, ਅਸੀਂ ਤੇ ਬੜੇ ਤੰਗ ਹੋਏ ਪਏ ਆਂ ਯਾਰ। ਹੈਗਾ ਕਿਲੋ ਕੁ ਦੁੱਧ, ਪਾ ਲਈਂ ਘਰ ਜਾ ਕੇ ਯਾਰ ਪੱਠੇ, ਅਸੀਂ ਤੇ ਬੜੇ ਤੰਗ ਹੋਏ ਆਂ, ਲੈ ਜਾ ਯਾਰ।
ਉਹ ਕੋਈ ਗੱਲ ਨਹੀਂ ਚਮਨਾ, ਵਿਕਾ ਦਿੰਨੇ ਆਂ ਤੇਰੀ ਝੋਟੀ। ਝੋਟੀ ਯਾਰ ਪਰ ਤੇਰੀ ਥੋੜੀ ਕਮਜ਼ੋਰ ਵੀ ਹੈ, ਨਾਲੇ ਪਿੱਛੇ ਥਣ ਥੋੜੇ ਨਾ ਛੋਟੇ ਨੇ ਯਾਰ।
ਸਾਲਿਆ, ਹੋਰ ਤੈਨੂੰ ਧਰਤੀ ਨਾਲ ਲੱਗੇ ਚਾਹੀਦੇ ਨੇ? ਐਡੀ ਐਡੀ ਕੀ ਹੁੰਦੇ ਨੇ ਮੱਝਾਂ ਦੇ ਥਣ? ਨਾਲੇ ਤੈਨੂੰ ਕਿਹੜੇ ਕੰਜਰ ਨੇ ਵਪਾਰੀ ਬਣਾ ਤਾ?
ਉਹ ਭਰਾਵਾ, ਐਵੇਂ ਨਾ ਬੋਲ, ਇੱਕ ਇੱਕ ਦਿਨ ਦੇ ਵਿੱਚ 100-100 ਝੋਟੀਆਂ ਵਿਕਾਈਆਂ ਨੇ, 100-100 ਝੋਟੀ।
ਉਹ ਭਰਾਵਾ, ਹੁਣ ਦੁੱਧ ਦੁੱਧ ਚੋ ਕੇ ਵੇਖ ਲਿਆ, ਬਸ ਰਿਟਰਨ ਕੋਈ ਨਹੀਂ ਹੋਣੀ ਹੈਗੀ।
ਰਿਟਰਨ ਨੂੰ ਸਾਲਿਆ ਮੀਸ਼ੋ ਤੋਂ ਆਨਲਾਈਨ ਮੰਗਾਈ ਏ? ਐਵੇਂ ਮਾਰੀ ਜਾਨਾ ਆਪਣੀਆਂ ਤੂੰ। ਕੋਈ ਗੱਲ ਨਹੀਂ, ਝੋਟੀ ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਥੋੜੇ ਥਣ ਵੀ ਥੋੜੇ ਛੋਟੇ ਨੇ, ਹਨਾ, ਲਿੱਸੀ ਵੀ ਹੈਗੀ ਏ। ਆਹ ਸਿੰਗ ਯਾਰ ਬੜੇ ਵਿੰਗੇ ਜਿਹੇ ਨੇ ਇਹਦੇ।
ਸਿੰਗਾਂ ਤੇ ਬਹਿ ਕੇ ਸਾਲਿਆ ਡਰਾਈਵਰੀ ਕਰਨੀ ਏ?
ਉਹ ਭਰਾਵਾ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਿੰਗ ਕਰਕੇ, ਥੋੜਾ ਜਿਹਾ ਨੁਕਸ ਕਰਕੇ ਨਾ 5-5 ਹਜ਼ਾਰ ਰੇਟ ਘਟ ਜਾਂਦਾ ਏ। ਸਮਝ ਲੱਗੀ ਨਾ? ਨਾਲੇ ਅੱਖਾਂ ਤੋਂ ਵੀ ਟੀਰੀ ਏ, ਚੰਗੀ ਤਰ੍ਹਾਂ ਵੇਖ।
ਟੀਰੀ ਨੂੰ ਸਾਲਿਆ ਨਿਸ਼ਾਨੇ ਲਾਣੇ ਨੇ?
ਉਹ ਨਿਸ਼ਾਨੇ ਨਹੀਂ ਸਾਲਿਆ, ਤੈਨੂੰ ਕਿਹਾ ਰੇਟ ਘਟ ਜਾਂਦਾ, ਰੇਟ 5000 ਰੁਪਏ ਘਟ ਜਾਂਦਾ ਏ। ਥਣਾਂ ਕਰਕੇ ਵੀ ਰੇਟ ਘਟਣਾ ਤੇਰਾ। ਉੱਪਰੋਂ ਤੇਰੀ ਮੱਝ ਦੇ ਦੰਦ ਵੇਖ ਕਿਵੇਂ ਵਿੰਗੇ ਟੇਢੇ ਹੋਏ ਪਏ ਨੇ।
ਦੰਦ ਨੂੰ ਸਾਲਿਆ ਦੰਦਾਂ ਦੀ ਮਸ਼ਹੂਰੀ ਲਾਣੀ ਏ?
ਓ ਯਾਰ, ਇਹਨੇ ਨਹੀਂ ਸਮਝਣਾ, ਇਹਨੂੰ ਸਮਝਾਓ ਥੋੜਾ ਜਿਹਾ ਕੁਛ ਵੀ ਰੇਟ ਘਟ ਜਾਂਦਾ, ਰੇਟ ਘਟ ਜਾਂਦਾ। ਜੇ ਤੇਰੀ 60,000 ਦੀ ਮੱਝ ਹੈ ਨਾ, ਤੇ ਇਹਨੇ ਸਾਰੀ 40,000 ਦੀ ਰਹਿ ਜਾਣਾ ਘਟ ਘਟ ਕੇ। ਸਮਝ ਲੱਗੀ ਨਾ? ਤੂੰ ਆਪਣੀਆਂ ਜਬੜੀਆਂ ਮਾਰੀ ਜਾਂਦਾ। ਬਾਕੀ ਕੋਈ ਗੱਲ ਨਹੀਂ, ਮੈਂ ਕਰਨਾ ਗੱਲ, ਵੇਖਦੇ ਆਂ ਕਿੰਨੇ ਕੁ ਦੀ ਬਣਨੀ। ਨਾਲ ਦੱਸ ਕਿੰਨਾ ਮੁੱਲ ਲੈਣਾ ਏ?
ਹਾਂ, ਉਹ ਕਿੰਨੇ ਕੀ ਏ?
ਮੈਂ ਤੇ ਕਹਿੰਦਾ 60,000 ਰੁਪਇਆ ਕਹਿ ਦੇ।
ਉਹ ਭਰਾਵਾ, ਵੇਚਣੀ ਤੇ 60-70 ਹਜ਼ਾਰ ਦੀ ਸੀ। ਚੱਲ ਜਿੰਨੇ ਤੂੰ ਨੁਕਸ ਕੱਢਤੇ ਨੇ, ਚੱਲ ਤੂੰ 50,000 ਰੁਪਏ ਦੇ ਦੇ।
ਭਰਾਵਾ, ਬੜਾ ਜ਼ਿਆਦਾ ਮੰਗਣ ਲੱਗਾ, ਮਾੜਾ ਮੋਟਾ ਲੈਸ ਕਰ। ਹੈਂ? ਚੱਲ ਵੇਚ ਜੇ ਤੂੰ ਵੇਚਣੀ 40,000 ਰੁਪਏ ਦੀ। ਚੱਲ ਇਹ ਦੱਸ, ਵਿਖਾ ਦਿੰਦੇ ਤੇਰੀ ਝੋਟੀ। ਇਹ ਦੱਸ ਇਹਦੇ ਪਿੱਛੇ ਕੀ ਹੈ?
ਪਿੱਛੇ ਹੋਰ ਕੀ, ਪੂਛ ਹੀ ਏ।
ਸਾਲਿਆ ਪੂਛ ਨਹੀਂ, ਮਤਲਬ ਕਹਿਣ ਦਾ ਮੀਨਿੰਗ ਇਹਦੇ ਪਿੱਛੇ ਕੀ ਹੈ, ਕੱਟਾ ਜਾਂ ਕੱਟੀ ਹੈ?
ਉਹ ਕੱਟਾ ਕੁੱਟਾ ਕੋਈ ਨਹੀਂ ਹੈਗਾ ਭਰਾਵਾ ਇੱਥੇ।
ਹਾਂ।
ਸਾਲ ਹੋ ਗਿਆ ਇਹਨੂੰ ਦੁੱਧ ਦਿੰਦੀ ਪਈ ਏ।
ਹਾਂ, ਕਿੰਨਾ ਕੁ ਦੁੱਧ ਹੈ? ਕਿਲੋ?
ਕਿਲੋ ਹੀ ਏ।
ਅੱਛਾ, ਕੋਈ ਗੱਲ ਨਹੀਂ, ਕਰਨੇ ਆ ਤੇਰਾ ਹੱਲ ਯਾਰ। ਲੈ, ਕਰਦੀ ਕੀ ਪਈ ਯਾਰ, ਖੜਨ ਤੇ ਹੁੰਦਾ ਨਹੀਂ ਪਿਆ ਉਹਦੇ ਕੋਲੇ ਯਾਰ। ਲੈ, ਲੈ, ਕਰਦੀ ਵੇਖ ਕੀ ਪਈ ਏ। ਓ ਯਾਰ, ਤੂੰ ਸਹੀ ਸਹੀ ਦੱਸ ਚਮਨ, ਕਿੰਨੇ ਲੈਣੇ ਨੇ ਪੈਸੇ ਯਾਰ? ਬਹੁਤੀਆਂ ਗੱਲਾਂ ਨਾ ਮਾਰ, ਮੈਂ ਮੰਡੀ 'ਚ ਵੀ ਜਾਣਾ, ਤੈਨੂੰ ਪਤਾ ਮੈਨੂੰ ਕਿੰਨੇ ਕੰਮ ਨੇ।
ਉਹ ਮੈਂ ਤੇ ਭਰਾਵਾ ਤੇਰਾ ਮਾਣ ਰੱਖ ਕੇ 50,000 ਰੁਪਇਆ ਕਹਿਤਾ ਸੀ, ਹੁਣ ਤੇ ਮੈਂ 60,000 ਰੁਪਇਆ ਹੀ ਲੈਣਾ ਏ।
ਲੈ, 60,000 ਰੁਪਇਆ। ਤੂੰ ਇੰਜ ਕਰ, ਤੂੰ ਝੋਟੀ ਵੇਚਣੀ ਨਹੀਂ ਹੈਗੀ, ਤੂੰ ਇੱਕ ਕੰਮ ਕਰ।
ਕੀ?
ਤੂੰ ਇੰਜ ਕਰ, ਤੂੰ ਇਹਨੂੰ ਟੋਚਨ ਪਵਾ ਕੇ ਨਾ ਪਿੱਛੇ ਰੇਹੜਾ ਲਵਾ ਕੇ, ਤੂੰ ਜਵਾਕਾਂ ਨੂੰ 10-10 ਰੁਪਏ ਵਿੱਚ ਝੂਟੇ ਦਿਆ ਕਰ।